ਤੁਸੀਂ ਦੇਖ ਰਹੇ ਹੋ PUNJAB MAIDAN FATEH NEWS। ਅੱਜ ਪ੍ਰੈਸ ਦੀ ਟੀਮ ਪਹੁੰਚੀ ਆ ਪਿੰਡ ਮੰਨਕੇ, ਜੋ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਮੇਲਾ ਚੱਲ ਰਿਹਾ। ਆਓ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾਈਏ। ਸਤਿ ਸ੍ਰੀ ਅਕਾਲ। ਅੱਜ ਜੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜੋ ਅੱਜ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲ ਰਿਹਾ, ਜੋ ਸੰਗਤਾਂ ਦਾ ਉਤਸ਼ਾਹ ਆ ਰਿਹਾ ਮੀਂਹ 'ਚ ਵੀ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਬਾਬਾ ਜੀ, ਸਤਿਗੁਰ ਦੀ ਮਰਜ਼ੀ ਆ, ਅਸੀਂ ਤੇ ਪ੍ਰਬੰਧ ਸਾਰੇ ਕੀਤੇ ਸੀ।
ਹਾਂਜੀ।
ਸਾਰੇ ਨਗਰ ਵੱਲੋਂ, ਪਿੰਡ ਰਪਾਲ, ਪਿੰਡ ਮੰਨਣ, ਸਾਰੇ ਨਗਰ ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਵੀ। ਤੇ ਆ ਸਤਿਗੁਰ ਨੇ ਕਿਰਪਾ ਕਰਤੀ ਆ, ਮੀਂਹ ਪੈ ਗਿਆ, ਬਾਰਿਸ਼ ਬੜੀ ਹੋ ਗਈ ਆ, ਹੁਣ ਤੇ ਕੋਈ ਉਧਰ ਲਾਉਣ ਡਿਆ ਲੰਗਰ, ਕੋਈ ਉਧਰ ਲਾਉਣ ਡਿਆ ਆ।
ਹੁਣ ਬਾਬਾ ਜੀ, ਇੰਨੀ ਮੀਂਹ ਦੇ ਵਿੱਚ ਵੀ ਸੰਗਤਾਂ ਦਾ ਉਤਸ਼ਾਹ ਬਾਬਾ ਜੀ ਦੇ ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਜੀ, ਬਾਬਾ ਬੁੱਢਾ ਸਾਹਿਬ ਦੀ ਬੜੀ ਕਿਰਪਾ ਵਾ ਜੀ।
ਬਾਬਾ ਜੀ, ਇਹ ਲੰਗਰ ਵਾਲੇ ਕਿੰਨਾ ਸਾਲ ਹੋ ਗਏ
ਇਹ ਸਾਨੂੰ ਹੀ 2004 ਦਾ ਸ਼ੁਰੂ ਕੀਤਾ ਵਾ ਮੰਨਣ ਅੱਡੇ ਦੇ ਉੱਤੇ,
ਹਾਂਜੀ।
ਮੰਨਣਗੇ?
ਤੇ ਚਾਲੂ ਆ ਸਤਿਗੁਰ ਦੀ ਕਿਰਪਾ ਨਾਲ ਉਦੋਂ ਦਾ ਚੱਲਣ ਡਿਆ ਵਾ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਆਪਣੀ ਪੀੜ੍ਹੀ ਨੂੰ।
ਹਾਂਜੀ, ਬਹੁਤ ਜ਼ਿਆਦਾ ਮਹਾਰਾਜ ਉਤਸ਼ਾਹ ਦੇਵੇ, ਸੰਗਤਾਂ ਨੂੰ ਸਹਿਯੋਗ ਦੇਵੇ, ਸਾਰੇ ਨਗਰ ਨੂੰ ਸਹਿਯੋਗ ਦੇਵੇ।
ਹਾਂਜੀ।
ਇਸੇ ਤਰ੍ਹਾਂ ਨਗਰ ਗਾਂਹ ਪ੍ਰਬੰਧ ਕਰਦਿਆਂ ਮਿੱਟੀ ਦਾ ਪ੍ਰਬੰਧ ਪਾ ਕੇ, ਇਹ ਜਗ੍ਹਾ ਉੱਚੀ ਕਰਕੇ ਹੋਰ ਪ੍ਰਬੰਧ ਵੱਡਾ ਕੀਤਾ ਜਾਊਗਾ ਜੀ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਗੁਰੂ ਘਰ ਦੀਆਂ ਸੇਵਾਵਾਂ ਕਰੋ ਤੇ ਸਤਿਗੁਰ ਪੁੱਤਰਾਂ ਦੇ ਦਾਨੀ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਸਥਾਨਾਂ ਦੇ ਉੱਤੇ ਸਤਿਗੁਰ ਕਿਰਪਾ ਕਰ।
ਵਾਹਿਗੁਰੂ ਜੀ ਕੀ ਫਤਿਹ। ਭਾਈ ਤੁਸੀਂ ਬੋਲੋ।
ਬਾਬਾ ਜੀ, ਤੁਸੀਂ ਸੇਵਾ ਕਰ ਰਹੇ ਬਾਬਾ ਜੀ ਦੇ ਨਾਂ ਤੋਂ, ਇਹ ਤੁਹਾਨੂੰ ਉਤਸ਼ਾਹ ਕਿਸ ਤਰ੍ਹਾਂ ਮਿਲਦਾ, ਕਿੰਨੇ ਚਿਰ ਤੋਂ ਕਰ ਰਹੇ ਤੁਸੀਂ?
ਦੇਖੋ ਜੀ, ਮਹਾਰਾਜ ਦੀ ਕਿਰਪਾ ਵਾ, ਸੰਗਤ ਦਾ ਬੜਾ ਤਗੜਾ ਉਪਰਾਲਾ ਵਾ, ਉਤਸ਼ਾਹ ਵੀ ਵੱਧ ਤੋਂ ਵੱਧ ਸੰਗਤ ਦੇ ਮਨ ਦੇ ਵਿੱਚ ਹੈਗਾ ਵਾ ਬਾਬਾ ਬੁੱਢਾ ਸਾਹਿਬ ਦੇ ਪ੍ਰਤੀ। ਤੇ ਮਹਾਰਾਜ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਵਾ। ਇਸ ਕਰਕੇ ਸੰਗਤ ਦਾ ਉਤਸ਼ਾਹ ਜਿਹੜਾ ਬਹੁਤ ਜ਼ਿਆਦਾ ਵਾ। ਮੀਂਹ ਦੇ ਵਿੱਚ ਵੀ ਵੇਖੋ ਸਾਰੇ ਬੰਨੇ ਪ੍ਰਬੰਧ ਲੱਗਣ ਡਏ ਆ। ਕੋਈ ਆਉਣ ਜਿਹੜੀ ਬਾਹਰੋਂ ਸੰਗਤ ਆ ਰਹੀ ਆ, ਉਹਨੂੰ ਕੋਈ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦੇਣੀ। ਇਸ ਕਰਕੇ ਜੀ ਬੜੀ ਮਾਲਕ ਦੀ ਕਿਰਪਾ ਬਾਬਾ ਬੁੱਢਾ ਸਾਹਿਬ ਜੀ ਦੀ ਸਾਰੇ ਨਗਰ ਦੇ ਉੱਤੇ, ਇਲਾਕੇ ਦੇ ਉੱਤੇ ਬਹੁਤ ਜ਼ਿਆਦਾ ਉਤਸ਼ਾਹ ਵਾ। ਇਸ ਕਰਕੇ ਮਹਾਰਾਜ ਕਿਰਪਾ ਹੀ ਰੱਖੇਗਾ ਸੰਗਤ ਦੇ ਉੱਤੇ।
ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਪਿੰਡ ਮੰਨਣ ਤੇ ਪਿੰਡ ਵਰਪਾਲ ਦੀ ਸੰਗਤ ਦਾ ਜੋ ਉਤਸ਼ਾਹ ਨਾਲ ਜੋ ਲੰਗਰ ਲਗਾਇਆ ਗਿਆ, ਨੌਜਵਾਨ ਜੋ ਲੰਗਰ ਲਗਾਉਂਦੇ ਨੇ।
ਬਖਸ਼ਿਸ਼ ਕੀਤਾ। ਵਾਹਿਗੁਰੂ ਜੀ ਕਿਰਪਾ ਕਰਨੇ, ਪਾਵਨ ਪਰਵਾਨ ਸਾਡੇ ਹਿਰਦਿਆਂ ਵਿੱਚ ਵਸ ਜਾਵੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਲਾਕਾ ਨਿਵਾਸੀ ਸੰਗਤਾਂ ਤੇ ਕਿਰਪਾ ਕਰਕੇ ਜੋ ਸਾਹਿਬ ਦੇ ਸਾਲਾਨਾ ਜੋੜ ਮੇਲੇ ਨੂੰ ਮਨਾ ਰਹੀਆਂ ਹਨ, ਦਾ ਮੁੱਖ ਪ੍ਰੇਰਣਾ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦੇ ਹੋਏ ਹਰ ਸਾਲ ਅੱਡੇ ਮੰਨਣ ਵਿਖੇ ਜੋ ਸੰਗਤਾਂ ਦੇ ਸਹਿਯੋਗ ਦੇ ਨਾਲ ਲੰਗਰਾਂ ਦੀ ਸੇਵਾ ਚੱਲ ਨੇ ਕਿਰਪਾ ਕਰਤੀ ਜੋ ਕੱਲ ਆਪਣਾ ਬਰਕਤ ਵਾਲਾ ਹੱਥ ਰੱਖਣ, ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਯੋਗਦਾਨ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨਾ। ਇਸੇ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਫਿਰ ਪੜ੍ਹਨ।
ਵਿਸਾਖੀ ਵਾਲੇ ਦਿਨ ਸੰਗਤਾਂ 'ਚ ਖੜ ਕੇ।
ਭਾਜੀ, ਮਾਰਾ ਛੋੜ ਖਰਾਬ ਹੋਦਾ ਇਹ।